C M house ਵਾਲੀ ਸੜਕ ਨੂੰ ਲੈ ਕੇ ਹਾਈ ਕੋਰਟ ਨੇ ਸਖਤ ਟਿੱਪਣੀ ਕੀਤੀ ਹੈ ਤੇ ਇਹ ਆਦੇਸ਼ ਵੀ ਜਾਰੀ ਕਰ ਦਿੱਤਾ ਹੈ ਕਿ ਇੱਕ ਮਈ ਤੋਂ ਇਸ ਸੜਕ ਨੂੰ ਜਨਤਾ ਦੇ ਲਈ, ਆਮ ਲੋਕਾਂ ਦੇ ਲਈ ਖੋਲ ਦਿੱਤਾ ਜਾਵੇ, ਪਰ ਇਸ ਦੇ ਲਈ ਇੱਕ ਸਮਾਂ ਵੀ ਨਿਰਧਾਰਿਤ ਕਰ ਦਿੱਤਾ ਗਿਆ ਹੈ। ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਸੀਐਮ ਹਾਊਸ ਵਾਲੀ ਸੜਕ ਜਿਹੜੀ ਹੈ ਆਮ ਲੋਕਾਂ ਦੇ ਲਈ, ਜਨਤਾ ਦੇ ਲਈ ਖੁੱਲੀ ਰਹੇਗੀ। ਪਰ ਤੁਹਾਨੂੰ ਦੱਸ ਦਈਏ ਕਿ ਜਦੋਂ ਇਸ ਪਟੀਸ਼ਨ ਦੇ ਉੱਤੇ ਸੁਣਵਾਈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਹੋ ਰਹੀ ਸੀਗੀ, ਤਾਂ ਉਸ ਵਕਤ ਸੁਣਵਾਈ ਦੇ ਦੌਰਾਨ ਇਹ ਗੱਲ ਨਿਕਲ ਕੇ ਸਾਹਮਣੇ ਆਈ ਕਿ ਆਖਰਕਾਰ ਕਿਉਂ ਸੀਐਮ ਹਾਊਸ ਵਾਲੀ ਸੜਕ ਜਿਹੜੀ ਹੈ ਉਹ ਬੰਦ ਕੀਤੀ ਹੋਈ ਹੈ, ਆਮ ਜਨਤਾ ਦੇ ਲਈ ਕਿਉਂ ਨਹੀਂ ਖੋਲੀ ਜਾ ਰਹੀ। ਤਾਂ ਉਸ ਵਕਤ ਫਿਰ ਗੱਲ ਇਹ ਵੀ ਸਾਹਮਣੇ ਆਉਂਦੀ ਹੈ ਕਿ ਟਿੱਪਣੀ ਕੀਤੀ ਜਾਂਦੀ ਹੈ ਹਾਈ ਕੋਰਟ ਦੇ ਵੱਲੋਂ ਕਿ ਉੱਨੀ ਸੌ ਅੱਸੀ ਦੇ ਦਹਾਕੇ ਦੇ ਵਿੱਚ ਉਸ ਵਕਤ ਅੱਤਵਾਦ ਦਾ ਸਮਾਂ ਸੀਗਾ ਤੇ ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸੀਐਮ ਹਾਊਸ ਵਾਲੀ ਸੜਕ ਨੂੰ ਬੰਦ ਕਰ ਦਿੱਤਾ ਗਿਆ ਸੀਗਾ, ਕਿਉਂਕਿ ਸੀਐਮ ਦੀ ਜਾਨ ਨੂੰ ਉਸ ਵਕਤ ਖਤਰਾ ਸੀ। ਜਿਸ ਤੋਂ ਬਾਅਦ ਹੁਣ ਤੋਂ ਲੈ ਕੇ ਉਦੋਂ ਤੋਂ ਲੈ ਕੇ ਹੁਣ ਤੱਕ ਦੇਖਿਆ ਜਾਵੇ ਤਾਂ ਸੁਰੱਖਿਆ ਦੇ ਵਿੱਚ ਬਹੁਤ ਜ਼ਿਆਦਾ ਤਬਦੀਲੀ ਆ ਚੁੱਕੀ ਹੈ ਤੇ ਹੁਣ ਆਖਰਕਾਰ ਇਸ ਸੜਕ ਨੂੰ ਕਿਉਂ ਨਹੀਂ ਖੋਲ੍ਹਿਆ ਜਾ ਰਿਹਾ। ਤਾਂ ਹੁਣ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਕਿ ਸੀਐਮ ਹਾਊਸ ਦੀ ਸੜਕ ਜਿਹੜੀ ਹੈ ਉਸ ਨੂੰ ਖੋਲ ਦਿੱਤਾ ਜਾਵੇ, ਪਰ ਉਸ ਦੇ ਲਈ ਇੱਕ ਸਮਾਂ ਵੀ ਨਿਰਧਾਰਿਤ ਹੋ ਚੁੱਕਾ ਹੈ। ਸਵੇਰ ਦੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਸੜਕ ਜਿਹੜੀ ਹੈ ਉਹ ਖੁੱਲੀ ਰਹੇਗੀ। ਨਾਲ ਦੇ ਨਾਲ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਵੀ ਇੱਕ ਟਿੱਪਣੀ ਕੀਤੀ ਹੈ, ਇਹ ਤਰਕ ਦਿੱਤਾ ਹੈ ਕਿ ਜੇ ਹਰਿਆਣਾ ਦੇ ਮੁੱਖ ਮੰਤਰੀ ਦੇ ਹਾਊਸ ਵਾਲੀ ਸੜਕ ਆਮ ਲੋਕਾਂ ਦੇ ਲਈ ਖੁੱਲ ਸਕਦੀ ਹੈ ਤਾਂ ਪੰਜਾਬ ਦੇ ਮੁੱਖ ਮੰਤਰੀ ਦੇ ਹਾਊਸ ਵਾਲੀ ਸੜਕ ਨੂੰ ਆਖਰਕਾਰ ਕਿਉਂ ਨਹੀਂ ਖੋਲ੍ਹਿਆ ਜਾ ਰਿਹਾ, ਜਿਸ ਦੀ ਟਿੱਪਣੀ ਕਰਦੇ ਹੋਏ ਉਹਨਾਂ ਨੇ ਇਹ ਆਦੇਸ਼ ਜਾਰੀ ਕਰ ਦਿੱਤੇ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਕਿ ਇੱਕ ਮਈ ਤੋਂ ਆਮ ਜਨਤਾ ਦੇ ਲਈ ਸੀਐਮ ਹਾਊਸ ਦੀ ਸੜਕ ਜਿਹੜੀ ਜਾਂਦੀ ਹੈ ਹਾਊਸ ਦੇ ਅੱਗੋਂ ਉਸ ਨੂੰ ਖੋਲ ਦਿੱਤਾ ਜਾਵੇ। ਤੇ ਇਹ ਵੀ ਸਖਤ ਟਿੱਪਣੀ ਕੀਤੀ ਹੈ ਕਿ ਆਖਰਕਾਰ ਸੀਐਮ ਹਾਊਸ ਵਾਲੀ ਸੜਕ ਜਿਹੜੀ ਹੈ ਉਸ ਨੂੰ ਕਿਉਂ ਨਹੀਂ ਹਾਲੇ ਤੱਕ ਖੋਲ੍ਹਿਆ ਗਿਆ। ਉੱਨੀ ਸੌ ਅੱਸੀ ਦੇ ਦਹਾਕੇ ਦੇ ਵਿੱਚ ਅੱਤਵਾਦ ਦਾ ਸਮਾਂ ਸੀ, ਉਸ ਵਕਤ ਇਸ ਸੜਕ ਨੂੰ ਬੰਦ ਕੀਤਾ ਗਿਆ ਸੀਗਾ ਕਿ ਸੀਐਮ ਦੀ ਜਾਨ ਨੂੰ ਖਤਰਾ ਹੈ, ਪਰ ਉਸ ਵਕਤ ਤੋਂ ਲੈ ਕੇ ਹੁਣ ਤੱਕ ਬਹੁਤ ਜ਼ਿਆਦਾ ਸਮਾਂ ਹੋ ਚੁੱਕਾ, ਸੁਰੱਖਿਆ ਦੇ ਵਿੱਚ ਕਾਫੀ ਜ਼ਿਆਦਾ ਇੰਤਜ਼ਾਮ ਹੋ ਚੁੱਕੇ ਨੇ, ਪਰ ਹੁਣਲੇ ਤੱਕ ਵੀ ਸੜਕ ਬੰਦ ਹੈ। ਆਖਿਰਕਾਰ ਅਜਿਹਾ ਕਿਉਂ ਕੀਤਾ ਜਾ ਰਿਹਾ ਹੈ? ਤਾਂ ਇਹ ਟਿੱਪਣੀ ਕਰਦੇ ਹੋਏ ਹਾਈ ਕੋਰਟ ਨੇ ਆਦੇਸ਼ ਜਾਰੀ ਕਰ ਦਿੱਤੇ ਨੇ ਕਿ ਇੱਕ ਮਈ ਤੋਂ ਸੀਐਮ ਹਾਊਸ ਦੀ ਸੜਕ ਜਿਹੜੀ ਹੈ ਉਸ ਨੂੰ ਆਮ ਜਨਤਾ ਦੇ ਲਈ ਖੋਲ ਦਿੱਤਾ ਜਾਵੇਗਾ। ਸਵੇਰ ਦੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਇਹ ਸੜਕ ਖੁੱਲੀ ਰਹੇਗੀ ਆਮ ਲੋਕਾਂ ਦੇ ਲਈ। ਹੁਣ ਆਮ ਲੋਕ ਜਿਹੜੇ ਨੇ ਸੀਐਮ ਹਾਊਸ ਦੀ ਜੋ ਸੜਕ ਹੈ ਉਸ ਦੇ ਉੱਤੇ ਵੀ ਸਫ਼ਰ ਕਰ ਸਕਦੇ ਨੇ, ਉਸ ਸੜਕ ਦੇ ਰਾਹੀਂ ਵੀ ਆਉਣਾ ਜਾਣਾ ਜਿਹੜਾ ਉਹ ਕਰ ਸਕਦੇ ਨੇ। ਪਹਿਲਾਂ ਇਹ ਸੜਕ ਬੰਦ ਸੀਗੀ ਉੱਨੀ ਸੌ ਅੱਸੀ ਦੇ ਦਹਾਕੇ ਤੋਂ ਲੈ ਕੇ ਅੱਜ ਹੁਣ ਤੱਕ ਦੇਖਿਆ ਜਾਵੇ ਤਾਂ ਵੀਹ ਸੌ ਚੌਵੀ ਚੜ੍ਹ ਚੁੱਕਾ ਹੈ, ਵੀਹ ਸੌ ਚੌਵੀ ਤੱਕ ਇਹ ਸੜਕ ਬੰਦ ਹੈ ਤੇ ਹੁਣ ਵੀਹ ਸੌ ਚੌਵੀ ਦੇ ਅੰਦਰ ਹੀ ਇੱਕ ਮਈ ਤੋਂ ਇਹ ਸੜਕ ਜਿਹੜੀ ਹੈ ਖੋਲ ਦਿੱਤੀ ਜਾਵੇਗੀ ਆਮ ਲੋਕਾਂ ਦੇ ਲਈ।